Canada ਦੀ ਪੁਲਿਸ ਨੇ ਕੀਤਾ ਆਪਣੇ ਇੱਕ ਪੰਜਾਬੀ ਦਾ ਲਾਈਵ ਐਨਕਾਊਂਟਰ, ਦੇਖਿਓ video.
Stand by, stand by.
We're good.
Stand by, stand by. Stand by, stand by, stand by. Stop! Stand by, crossfire, bro, crossfire.
Crossfire, got it, got it, got it, got it. Fuck!
You Stand by, dude, stand by.
good?
It's gonna go around in circles. Stand by. Crossfire, bro.
Fuck! Stop!
Get back!
Stop it!
Stand by, stand by!
Fuck! Stop! Stop right there! Shots fired. Officer, get, officer needs.
ਆ ਦੇਖੋ ਕਿੱਦਾਂ ਦੂਰ ਤੇ ਕਿਰਪਾਨ ਘੁਮਾਉਂਦੇ ਆ। ਇਦਾਂ ਕੀ ਅਸਰ ਜਾਂਦੇ ਆ, ਕੀ ਇਹ ਗੋਰਿਆਂ ਤੇ ਪ੍ਰ- ਪ੍ਰਭਾਵ ਪੈਂਦੇ ਆ ਆਪਣੇ ਪੰਜਾਬੀਆਂ ਦਾ। ਇਸ ਲਈ ਆਪਣੇ ਪੰਜਾਬੀਆਂ ਨੂੰ ਗਾਲਾਂ ਕੱਢਦੇ ਆ, ਨਫ਼ਰਤ ਕਰਨੀ ਸ਼ੁਰੂ ਕਰਦੇ। ਜਿਹੜੇ ਉਹੀ ਨਾ ਭਰੋਸਾ ਕਰਦੇ ਸੀ, ਅੱਜ ਉਹੀ ਨਾ ਉਹ ਆਪਣੇ ਪੰਜਾਬੀਆਂ ਨਾਲ ਖਾਰ ਖਾਣ ਲੱਗ ਪਏ ਆ, ਸਿਰਫ ਇਸੇ ਕਰਤੂਤਾਂ ਕਰਕੇ ਹੀ। ਆ ਦੇਖੋ ਕਿੱਦਾਂ ਪੁਲਿਸ ਕਿਰਪਾਨਾਂ ਰੋਡ ਦੇ ਗੱਭੇ ਖੜ ਕੇ ਘੁਮਾ ਘੁਮਾਉਂਦੇ ਆ ਤੇ ਅਗਲੇ ਨੇ ਬਖਸ਼ਿਆ, ਫਿਰ ਕਰਤਾ ਉੱਥੇ ਹੀ ਉੱਤੇ ਢੇਰ।